ਇੱਕ ਮਾਲਾ ਦੇ ਧਾਗੇ ਦੇ ਵਿੱਚ 10 ਮਣਕੇ ਪਰੋਏ ਹੋਣ, ਉਹਨਾਂ ਮੋਤੀਆਂ ਦੇ ਮਣਕਿਆਂ ਦੀ ਵੀ ਚਮਕ ਇੱਕੋ ਜਿਹੀ ਹੁੰਦੀ ਹੈ, ਕੋਈ ਫਰਕ ਨਹੀਂ ਹੁੰਦਾ। 10 ਗੁੰਚੇ ਰੰਗ ਬਿਰੰਗ ਖਿਲੇ, ਆਵਾਜ਼ ਚਟਕ ਤੋ ਏਕ ਹੀ ਹੈ। ਉਰਦੂ ਵਿੱਚ ਗੁੰਚੇ ਕਹਿੰਦੇ ਨੇ ਫੁੱਲਾਂ ਨੂੰ, ਗੁੱਲ। ਕਹਿੰਦੇ 10 ਤਰ੍ਹਾਂ ਦੇ ਇੱਕ ਫੁਲਵਾੜੀ ਵਿੱਚ ਫੁੱਲ ਖਿੜੇ ਹੋਣ ਤੇ ਉਹਨਾਂ ਦੀ ਖੁੱਲਣ ਲੱਗਿਆਂ ਆਵਾਜ਼ ਇੱਕ ਤਰ੍ਹਾਂ ਦੀ ਹੈ, ਦੋ ਤਰ੍ਹਾਂ ਦੀ ਨਹੀਂ। ਕੁਝ ਫੁੱਲ ਨੇ ਜਿਹੜੇ ਸਦਾ ਬਹਾਰ ਨੇ, ਉਹ ਬੰਦ ਨਹੀਂ ਹੁੰਦੇ, ਮੀਚੀ ਦੇ ਨਹੀਂ, ਉਹ ਪ੍ਰਕਾਸ਼ ਹੀ ਰਹਿੰਦੇ ਨੇ। ਕੁਝ ਗੁੰਚੇ, ਕੁਝ ਫੁੱਲ ਨੇ ਕਮੀਆਂ ਵਰਗੇ ਜਿਹੜੇ ਚੰਦਰਮਾ ਨੂੰ ਵੇਖ ਕੇ ਖਿੜਦੇ ਨੇ। ਕੁਝ ਫੁੱਲ ਕਮਲ ਵਰਗੇ ਨੇ ਜਿਹੜੇ ਸੂਰਜ ਨੂੰ ਵੇਖ ਕੇ ਖਿੜਦੇ ਨੇ। ਪਰ ਕਿਤੇ ਬਗੀਚੀ ਵਿੱਚ ਜਾ ਕੇ ਫੁੱਲਾਂ ਦੇ ਸਰਾਣੇ ਮਨ ਇਕਾਂਤ ਕਰਕੇ ਖਲੋ ਕੇ ਵੇਖਿਓ, ਜਦੋਂ ਸੂਰਜ ਦੀ ਜਾਂ ਚੰਦਰਮਾ ਦੀ ਕਿਰਨ ਉਸ ਫੁੱਲ ਤੇ ਪੈਂਦੀ ਹੈ ਜਿਹੜਾ ਚੰਦਰਮਾ ਨਾਲ ਖਿੜਦਾ ਹੈ, ਜਿਹੜਾ ਸੂਰਜ ਦੀ ਕਿਰਨ ਨਾਲ ਖਿੜਦਾ ਉਹਦੇ ਤੇ ਪੈਂਦੀ ਹੈ, ਤਾਂ ਚਟਕ ਦੀ ਆਵਾਜ਼ ਆਵੇਗੀ, ਚਟ।